ਜੈ ਸ਼ਿਵ ਸ਼ੰਕਰ, ਜੈ ਬਾਬਾ ਗੁੱਗਾ ਜ਼ਹਿਰ ਪੀਰ। अकाल मृत्यु वो मरे जो काम करे चंडाल का, काल भी उसका क्या करे जो भक्त हो महाकाल का। ਓਮ ਨਮੋ ਸ਼ਿਵਾਏ ਕਮੇਟੀ ਰਜਿਸਟਰਡ ਨਕੋਦਰ ਵੱਲੋਂ ਜੋ ਕਿ ਚੌਵੀਵਾਂ ਵਿਸ਼ਾਲ ਸ਼ਿਵ ਵਿਵਾਹ ਸ਼ੋਭਾ ਯਾਤਰਾ ਬੜੀ ਧੂਮਧਾਮ ਦੇ ਨਾਲ ਮਨਾਈ ਗਈ, ਉਸ ਦੇ ਸੰਬੰਧ ਵਿੱਚ ਮੈਂ ਓਮ ਨਮੋ ਸ਼ਿਵਾਏ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼ੋਭਾ ਯਾਤਰਾ ਲਈ ਸਾਨੂੰ ਦਾਨ ਦਿੱਤਾ ਔਰ ਸਾਡਾ ਬਹੁਤ ਸਹਿਯੋਗ ਸਾਨੂੰ ਦਿੱਤਾ, ਬਹੁਤ ਸਾਥ ਦਿੱਤਾ। ਮੈਂ ਬਹੁਤ ਆਭਾਰੀ ਹਾਂ ਉਹਨਾਂ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਬੱਚੇ ਬੱਚੇ ਦੇ ਅਸੀਂ ਆਭਾਰੀ ਹਾਂ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਔਰ ਇਹਦੇ ਨਾਲ ਹੀ ਮੈਂ ਸ਼ੋਭਾ ਯਾਤਰਾ ਜੋ ਕਿ ਥਾਂ ਥਾਂ ਤੇ ਲੰਗਰ ਲਗਾਏ ਗਏ ਔਰ ਸ਼ੋਭਾ ਯਾਤਰਾ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ, ਮੈਂ ਉਹਨਾਂ ਵੀ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼ੋਭਾ ਯਾਤਰਾ 'ਚ ਲੰਗਰ ਲਗਾਏ ਔਰ ਸ਼ੋਭਾ ਯਾਤਰਾ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਇਹਦੇ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਵੀਰ ਅਤੇ ਭੈਣ, ਸਾਡੇ ਸੰਗਤ ਜੋ ਕਿ ਜਿਨ੍ਹਾਂ ਨੇ ਸ਼ੋਭਾ ਯਾਤਰਾ ਲਈ ਸਾਨੂੰ ਦਾਨ ਦਿੱਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇਹਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼ੋਭਾ ਯਾਤਰਾ ਨੂੰ ਪੂਰਾ ਮੈਨੇਜ ਕੀਤਾ। ਔਰ ਇਹਦੇ ਨਾਲ ਹੀ ਮੈਂ ਨਗਰ ਕੌਂਸਲ ਦੀ ਜਿੰਨੀ ਵੀ ਸਫਾਈ ਕਰਮਚਾਰੀ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਸ਼ਹਿਰ ਦੀ ਸਫਾਈ ਕੀਤੀ ਔਰ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਸ਼ਹਿਰ ਦਾ ਜ- ਸਫਾਈ ਕੀਤੀ ਉਹਨਾਂ ਨੂੰ, ਉਹਨਾਂ ਦਾ ਵੀ ਧੰਨਵਾਦ। ਔਰ ਸ- ਜ਼ਿਆਦਾ ਸਭ ਤੋਂ ਜ਼ਿਆਦਾ ਦਿਲੋਂ ਧੰਨਵਾਦ ਬੀਬੀ ਇੰਦਰਜੀਤ ਕੌਰ ਜੀ ਮਾਨ, ਐਮਐਲਏ ਹਲਕਾ ਨਕੋਦਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਕਿ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਔਰ ਨਾਲ ਹੀ ਮੈਂ ਸ਼ੋਭਾ ਯਾਤਰਾ ਜਿੰਨੇ ਵੀ ਜਿੰਨੇ ਵੀ ਮੁੱਖ ਮਹਿਮਾਨ, ਚਾਹੇ ਉਹ ਅਕਾਲੀ ਪਾਰਟੀ ਦੇ, ਚਾਹੇ ਉਹ ਕਾਂਗਰਸ ਪਾਰਟੀ, ਚਾਹੇ ਉਹ ਬੀਜੇਪੀ ਪਾਰਟੀ, ਚਾਹੇ ਪੋਲੀਟੀਕਲ ਕੋਈ ਵੀ ਅ, ਬੰ- ਪਾਰਟੀ ਦਾ ਹੋਵੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ। ਇਹਦੇ ਨਾਲ ਹੀ ਮੈਂ ਓਮ ਨਮੋ ਸ਼ਿਵਾਏ ਕਮੇਟੀ ਦੇ ਜਿੰਨੇ ਵੀ ਮੈਂਬਰ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਣ ਲਈ ਦਿਨ ਪਰ ਰਾਤ ਇੱਕ ਕਰਤਾ। ਸ਼ੋਭਾ ਯਾਤਰਾ ਤੁਹਾਡੇ ਸਾਹਮਣੇ ਹੈ, ਮਿਹਨਤ ਦਾ ਫਲ ਕਿੰਨਾ ਮਿਲਿਆ, ਸ਼ਹਿਰ ਵਾਲਿਆਂ ਦਾ ਬਹੁਤ ਹੁੰਗਾਰਾ ਮਿਲਿਆ ਸਾਨੂੰ। ਬਹੁਤ ਹੀ ਵਧੀਆ ਸ਼ੋਭਾ ਯਾਤਰਾ ਦੇਖਣ ਯੋਗ ਸੀ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਜੈ ਗੁੱਗਾ ਯਾਰ।